ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਕੋਈ ਰੈਸਪੀ ਨਹੀਂ ਲੈ ਕੇ ਆਏ ਜੀ, ਅੱਜ ਆਪਾਂ ਦਵਾਈ ਲੈ ਕੇ ਆਏ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਚਲੋ ਜੀ ਸ਼ੁਰੂ ਕਰਦੇ ਹਾਂ ਦਵਾਈ ਬਣਾਉਣੀ। ਦਵਾਈ ਬਣਾਉਣ ਦੇ ਲਈ ਇੱਕ ਆਪਾਂ ਖਾਲੀ ਭਾਂਡਾ ਲੈ ਲਵਾਂਗੇ, ਬੋਲ ਵੀ ਲੈ ਸਕਦੇ ਹਾਂ, ਕੌਲੀ ਵੀ ਲੈ ਸਕਦੇ ਹਾਂ। ਇਹਦੇ ਵਿੱਚ ਆਪਾਂ ਅੱਧਾ ਚਮਚ ਹਲਦੀ ਦਾ ਪਾਵਾਂਗੇ। ਹਲਦੀ ਜੇਕਰ ਤੁਹਾਡੇ ਕੋਲ ਘਰ ਵਾਲੀ ਹੈ ਤਾਂ ਬਹੁਤ ਵਧੀਆ, ਨਹੀਂ ਤਾਂ ਬਾਜ਼ਾਰ ਵਾਲੀ ਲੈ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਅੱਧਾ ਚਮਚ ਖਾਣ ਵਾਲਾ ਚੂਨਾ ਪਾਵਾਂਗੇ। ਇਹ ਚੂਨਾ ਆਪਾਂ ਨੂੰ ਗਰੋਸਰੀ ਸਟੋਰ ਤੋਂ ਵੀ ਮਿਲ ਜੂਗਾ ਤੇ ਪਾਨ ਵਾਲੀਆਂ ਦੁਕਾਨਾਂ ਤੋਂ ਇਹ ਆਮ ਤੌਰ ਤੇ ਮਿਲ ਜਾਂਦਾ। ਇਹ ਰਾਜਾ ਚੂਨਾ ਲਿਆ ਆਪਾਂ, ਤੁਸੀਂ ਦੇਖ ਸਕਦੇ ਹੋ ਆਪਾਂ ਇਸ ਬ੍ਰਾਂਡ ਦਾ ਚੂਨਾ ਲਿਆਗਾ। ਇਹ ਚੂਨਾ ਪਾਨ ਵਗੈਰਾ ਦੇ ਵਿੱਚ ਲਾ ਕੇ ਦਿੰਦੇ ਆ, ਉਹ ਵਾਲਾ ਚੂਨਾ ਹੁੰਦਾ ਜੀ। ਚੂਨੇ ਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ। ਇਹ ਜਿਹੜੀ ਆਪਾਂ ਦਵਾਈ ਬਣਾ ਰਹੇ ਹਾਂ, ਇਹ ਆਪਾਂ Moch ਵਾਸਤੇ ਬਣਾ ਰਹੇ ਹਾਂ। ਅਗਰ ਕਿਸੇ ਦੇ Moch ਪਈ ਹੋਈ ਆ ਜਾਂ ਆਪਣੇ ਕਿਸੇ ਜੋੜ ਤੇ ਕਈ ਵਾਰ ਸੱਟ ਲੱਗ ਜਾਂਦੀ ਆ, ਜਿੱਦਾਂ ਗਿੱਟੇ ਤੇ ਲੱਗ ਗਈ ਜਾਂ ਗੋਡੇ ਤੇ ਲੱਗ ਗਈ, ਤੇ ਉਹਦੇ ਵਾਸਤੇ ਆਪਾਂ ਇਹ ਦਵਾਈ ਬਣਾ ਰਹੇ ਹਾਂ ਜੀ। ਹੁਣ ਇੱਕ ਚਮਚ ਗੁੜ ਦਾ ਭਰ ਕੇ ਪਾਵਾਂਗੇ ਇਹਦੇ ਵਿੱਚ। ਗੁੜ ਜੇਕਰ ਤੁਹਾਨੂੰ ਦੇਸੀ ਮਿਲਦਾ ਤਾਂ ਦੇਸੀ ਪਾ ਸਕਦੇ ਹੋ, ਨਹੀਂ ਤਾਂ ਫਿਰ ਜੇ ਨਹੀਂ ਹੈਗਾ ਤਾਂ ਫਿਰ ਜਿਹੜਾ ਮਰਜ਼ੀ ਹੈਗਾ ਉਹੀ ਪਾ ਸਕਦੇ ਹੋ। ਇਹ ਗੁੜ ਆਪਾਂ ਬਰੀਕ ਕਰਕੇ ਪਾਇਆ, ਇਹਨੂੰ ਗੁੜ ਨੂੰ ਬਰੀਕ ਕਰਕੇ ਪਾਉਣਾ। ਤੁਸੀਂ ਪਾਉਣਾ ਗੁੜ ਹੀ ਹੈ, ਇਹਦੇ ਵਿੱਚ ਸ਼ੱਕਰ ਨਹੀਂ ਪਾਉਣੀ ਹੈਗੀ। ਕਈ ਵਾਰ ਹੁੰਦਾ ਨਾ ਵੀ ਆਪਾਂ ਸ਼ੱਕਰ ਪਾ ਦਿੰਨੇ ਆ, ਗੁੜ ਤੋੜਨਾ ਪੈਂਦਾ ਔਖਾ, ਤੇ ਆਪਾਂ ਗੁੜ ਹੀ ਪਾਉਣਾ ਇਹਦੇ ਵਿੱਚ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਿੰਨਾਂ ਚੀਜ਼ਾਂ ਨੂੰ, ਕਿਉਂਕਿ ਚੂਨਾ ਥੋੜਾ ਥੋੜਾ ਗਿੱਲਾ ਹੁੰਦਾ ਤੇ ਫਿਰ ਜਦੋਂ ਆਪਾਂ ਪਾਣੀ ਪਾਉਂਦੇ ਫਿਰ ਥੋੜਾ ਔਖਾ ਮਿਕਸ ਹੁੰਦਾ। ਇਹਨੂੰ ਆਪਾਂ ਇਸੇ ਤਰ੍ਹਾਂ ਪਹਿਲਾਂ ਮਿਕਸ ਕਰ ਲੈਣਾ ਦੱਬ ਦੱਬ ਕੇ। ਇਹ ਦਵਾਈ ਹੈ ਜਿਹੜੀ, ਇਹ ਬਹੁਤ ਹੀ ਗੁਣਕਾਰੀ ਦਵਾਈ ਹੈ, ਤੁਸੀਂ ਟਰਾਈ ਕਰਕੇ ਦੇਖਿਓ, ਬਹੁਤ ਜ਼ਿਆਦਾ ਫਾਇਦੇ ਨੇ। ਇਹ ਅਜਮਾਈ ਹੋਈ ਹੈ, ਇਸੇ ਕਰਕੇ ਮੈਂ ਤੁਹਾਨੂੰ ਦੱਸ ਰਹੀ ਹਾਂ, ਕਿਉਂਕਿ ਤਿੰਨੇ ਚੀਜ਼ਾਂ ਬਹੁਤ ਵਧੀਆ ਨੇ। ਗੁੜ ਦੇ ਵਿੱਚ ਆਇਰਨ ਬਹੁਤ ਜ਼ਿਆਦਾ ਹੁੰਦਾ, ਚੂਨੇ ਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਤੇ ਹਲਦੀ ਐਂਟੀਸੈਪਟਿਕ ਹੁੰਦੀ ਆ, ਇਹਦੇ ਵਿੱਚ ਕਰਕਿਊਮਨ ਬਹੁਤ ਹੁੰਦਾ। ਹੁਣ ਇਹਦੇ ਵਿੱਚ ਆਪਾਂ ਇੱਕ ਤੋਂ ਸਵਾ ਕੁ ਚਮਚ ਪਾਣੀ ਦਾ ਪਾ ਲਾਂਗੇ। ਤੁਸੀਂ ਚਾਹੇ ਇੱਕ ਪਾ ਲਓ, ਸਵਾ ਪਾ ਲਓ, ਮਤਲਬ ਇਹ ਜ਼ਿਆਦਾ ਪਤਲੀ ਨਹੀਂ ਹੋਣੀ ਚਾਹੀਦੀ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਘੋਲਾਂਗੇ, ਇੱਕਦਮ ਪੂਰਾ ਫਾਈਨ ਪੇਸਟ ਬਣਾਉਣਾ ਇਹਦਾ, ਜਿਹੜੀ ਸਾਰੀਆਂ, ਕਿਉਂਕਿ ਚੂਨਾ ਥੋੜਾ ਜਿਹਾ ਔਖਾ ਘੋਲਦਾ ਹੁੰਦਾ। ਚੂਨਾ, ਗੁੜ, ਸਾਰੀਆਂ ਦੀਆਂ ਗੰਢੀਆਂ ਜਿਹੀਆਂ ਨੇ ਜਿਹੜੀਆਂ, ਇਹ ਬਿਲਕੁਲ ਤੋੜ ਦੇਣੀਆਂ ਨੇ। ਆਪਾਂ ਬਿਲਕੁਲ ਹੀ ਫਾਈਨ ਪੇਸਟ ਬਣਾਉਣਾ ਇਹਦਾ। ਚੰਗੀ ਤਰ੍ਹਾਂ ਫੈਂਟ ਲੈਣਾ ਇਹਨੂੰ ਚਮਚੇ ਨਾਲ।
ਓਨਾ ਚਿਰ ਫੈਂਟਣਾ ਜਿੰਨਾ ਚਿਰ ਇਹ ਸਾਰਾ ਇੱਕ ਸਾਰ ਨਹੀਂ ਹੋ ਜਾਂਦਾ। ਕਿਸੇ ਵੀ ਚੀਜ਼ ਦੀ ਇਹਦੇ ਵਿੱਚ ਕੋਈ ਗੰਢ ਵਗੈਰਾ ਨਹੀਂ ਰਹਿਣੀ ਚਾਹੀਦੀ, ਨਾ ਹੀ ਚੂਨੇ ਦੀ, ਨਾ ਹੀ ਗੁੜ ਦੀ। ਜੇਕਰ ਤੁਹਾਨੂੰ ਘਰ ਦੀ ਹਲਦੀ ਮਿਲੇ ਤਾਂ ਬਹੁਤ ਵਧੀਆ, ਤੁਸੀਂ ਘਰ ਦੀ ਹਲਦੀ ਹੀ ਪਾਇਓ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਤੇ ਆਮ ਹੀ ਹਲਦੀ ਮਿਲ ਜਾਂਦੀ ਆ ਘਰ ਦੀ, ਕਿਉਂਕਿ ਤਕਰੀਬਨ ਹਰ ਇੱਕ ਦੇ ਘਰ ਵਿੱਚ ਵੀ ਹੁੰਦੀ ਹੈ, ਨਹੀਂ ਤੇ ਮਿਲ ਵੀ ਬਹੁਤ ਆਸਾਨੀ ਨਾਲ ਜਾਂਦੀ ਹੈ। ਜੇ ਹੈ ਹੀ ਨਹੀਂ ਆ ਘਰ ਦੀ ਤਾਂ ਫਿਰ ਆਪਾਂ ਕੀ ਕਰ ਸਕਦੇ ਹਾਂ, ਫਿਰ ਬਾਜ਼ਾਰ ਵਾਲੀ ਪਾ ਲਓ। ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ ਆਪਾਂ। ਇਹ ਦਵਾਈ ਜੋੜਾਂ ਦੇ ਵਿੱਚੋਂ ਦਰਦ ਨੂੰ ਤੇ ਸੋਜ ਨੂੰ ਖਿੱਚਦੀ ਹੈ, ਸੋਖ ਲੈਂਦੀ ਹੈ ਇਹ। ਇਹਦਾ ਫਾਈਨ ਪੇਸਟ ਬਣਾ ਲੈਣਾ, ਮਤਲਬ ਕੋਈ ਵੀ ਇਹਦੇ ਵਿੱਚ ਗੰਢ ਵਗੈਰਾ ਨਹੀਂ ਰਹਿਣੀ ਚਾਹੀਦੀ। ਤੇ ਇਹਦਾ ਟੈਕਸਚਰ ਦੇਖ ਲੈਣਾ, ਇਸ ਤਰ੍ਹਾਂ ਦਾ ਟੈਕਸਚਰ ਹੋਣਾ ਚਾਹੀਦਾ ਇਹਦਾ, ਮਤਲਬ ਜ਼ਿਆਦਾ ਗਾੜ੍ਹੀ ਵੀ ਨਹੀਂ ਹੋਣੀ ਚਾਹੀਦੀ। ਜਦੋਂ ਇਹ ਤੁਹਾਡਾ ਪੇਸਟ ਬਣ ਗਿਆ ਚੰਗੀ ਤਰ੍ਹਾਂ ਤੇ ਫਿਰ ਤੁਸੀਂ ਇਹਨੂੰ ਅੱਗ ਤੇ ਗਰਮ ਕਰਨਾ। ਜੇ ਤੁਸੀਂ ਮਾਈਕਰੋ ਦੇ ਵਿੱਚ ਕਰਦੇ ਹੋ ਤਾਂ ਤੁਸੀਂ ਪੰਦਰਾਂ ਕੁ ਸਕਿੰਟ ਤੱਕ ਕਰਨਾ, ਜੇ ਤੁਸੀਂ ਚੁੱਲ੍ਹੇ ਤੇ ਕਰਨਾ ਤਾਂ ਚੁੱਲ੍ਹੇ ਤੇ ਵੀ ਕਰ ਸਕਦੇ ਹੋ, ਕਈ ਘਰਾਂ ਦੇ ਵਿੱਚ ਚੁੱਲ੍ਹਾ ਬਾਲਿਆ ਜਾਂਦਾ, ਤੇ ਨਹੀਂ ਤਾਂ ਤੁਸੀਂ ਗੈਸ ਤੇ ਕਰਨਾ। ਮਤਲਬ ਇਹ ਹੈ ਵੀ ਇਹਨੂੰ ਰਿੱਝਣ ਨਹੀਂ ਲਾਉਣਾ, ਇਹਨੂੰ ਓਨਾ ਗਰਮ ਕਰਨਾ ਜਿੰਨਾ ਤੁਸੀਂ ਸਹਿ ਸਕਦੇ ਹੋ, ਜਿਹੜੇ ਵੀ ਅੰਗ ਤੇ ਆਪਾਂ ਇਹਨੂੰ ਬੰਨਣਾ। ਕਿਉਂਕਿ ਅਗਰ ਇਹਨੂੰ ਆਪਾਂ ਜ਼ਿਆਦਾ ਰਿੱਝਣ ਲਾ ਲਾਂਗੇ ਨਾ, ਜਦੋਂ ਇਹ ਠੰਡਾ ਹੁੰਦਾ ਇਹ ਫੇਰ ਹਾਰਡ ਹੋਣਾ ਸ਼ੁਰੂ ਹੋ ਜਾਂਦਾ। ਇਸ ਤਰ੍ਹਾਂ ਦਾ ਪੇਸਟ ਤੁਹਾਨੂੰ ਚਾਹੀਦਾ ਬਿਲਕੁਲ। ਜੇ ਤੁਹਾਡਾ ਇਸ ਤੋਂ ਗਾੜ੍ਹਾ ਤਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਹੋਰ ਪਾ ਸਕਦੇ ਹੋ। ਤੁਸੀਂ ਇਹਨੂੰ ਬੰਨਣਾ ਸੌਣ ਲੱਗੇ ਆ ਜੀ, ਉਸੇ ਟਾਈਮ ਹੀ ਇਹਨੂੰ ਗਰਮ ਕਰਨਾ, ਗਰਮ ਕਰਕੇ ਉਸੇ ਟਾਈਮ ਇਹਦਾ ਲੇਪ ਕਰ ਲੈਣਾ। ਕਿਸੇ ਵੀ ਅੰਗ ਤੇ, ਗੋਡੇ ਤੇ ਬੰਨਣਾ, ਗਿੱਟੇ ਤੇ, ਕੋਈ ਕੂਹਣੀ ਤੇ, ਕਿਸੇ ਵੀ ਕਿਤੇ ਤੁਹਾਡੇ ਸੱਟ ਹੈ ਜਾਂ ਤੁਹਾਡੇ Moch ਹੈ, ਉੱਥੇ ਤੁਸੀਂ ਪਹਿਲਾਂ ਇਹਦਾ ਲੇਪ ਕਰ ਲੈਣਾ। ਉੱਪਰ ਦੀ ਤੁਸੀਂ ਪਤਲਾ ਕੱਪੜਾ ਬੰਨ ਲੈਣਾ। ਪਹਿਲਾਂ ਇੱਕ ਪੀਸ ਛੋਟਾ ਜਿਹਾ ਚੌਰਸ ਕੱਟ ਕੇ ਜਿੰਨੇ ਥਾਵੇਂ ਲੇਪ ਆ ਉਨੇ ਥਾਵੇਂ ਧਰ ਲਿਓ, ਉੱਤੋਂ ਦੀ ਤੁਸੀਂ ਪਤਲਾ ਕੱਪੜਾ ਬੰਨ ਲਿਓ। ਤੇ ਇਹ ਕੱਪੜੇ ਖਰਾਬ ਨਹੀਂ ਕਰਦਾ, ਬਸ ਜਿਹੜਾ ਆਪਾਂ ਕੱਪੜਾ ਬੰਨਾਂਗੇ ਉਹੀ ਉਹੀ ਖਰਾਬ ਹੋਣਾ ਇਹਦੇ ਨਾਲ, ਉੱਪਰੋਂ ਕੱਪੜਿਆਂ ਨੂੰ ਕੁਛ ਨਹੀਂ ਹੁੰਦਾ। ਇਹ ਰਾਤ ਨੂੰ ਸੁੱਕ ਜਾਂਦਾ ਥੋੜਾ ਜਿਹਾ, ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਬਸ ਸਵੇਰੇ ਉੱਠ ਕੇ ਤੁਸੀਂ ਇਹਨੂੰ ਧੋ ਲੈਣਾ ਤੇ ਇਹਦੇ ਇੰਨਾ ਕੁ ਜ਼ਿਆਦਾ ਫਾਇਦਾ, ਘੱਟੋ ਘੱਟ ਇਹਦਾ ਪੰਜਾਹ ਪਰਸੈਂਟ ਸਵੇਰ ਨੂੰ ਫਾਇਦਾ ਹੋ ਜਾਣਾ। ਤੁਸੀਂ ਦੇਖਿਓ ਟਰਾਈ ਕਰਕੇ ਇੱਕ ਵਾਰੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ।